ਲਿਹਾਜ਼ ਕੀਤਾ, ਕੋਈ ਬੰਦਾ ਮਰ ਗਿਆ, ਕੋਈ ਇਨਸਾਫ ਨਹੀਂ, ਕੋਈ ਕੁਛ ਨਹੀਂ।
ਸੰਸਕਾਰ ਨਹੀਂ ਕੀਤਾ, ਡੈੱਡ ਬੋਡੀ ਪਈ ਹੋਈ ਆ।
ਇਹਨਾਂ ਨੇ ਆਪਣੇ ਇੱਕੋ ਧਾਰਾ ਕੀ ਲਾ ਕੇ ਕਰਤਾ, ਚਲੋ ਬੰਦੇ ਚੱਕੇ ਨਹੀਂ, ਉਹ ਆਪਣਾ ਕੰਮ ਕਰਕੇ ਸਾਈਡ ਤੇ।
ਸੋਨੀਆ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਰਤਨ ਨਗਰ ਦੇ।
ਕੀ ਗੱਲ, ਅੱਜ ਧਰਨਾ ਲਗਾਇਆ ਤੁਸੀਂ?
ਮੇਰਾ ਹਸਬੰਡ ਪੂਰਾ ਹੋ ਗਿਆ ਵਾ।
ਕੀ ਨਾਮ ਸੀ ਉਹਨਾਂ ਦਾ?
ਰਾਹੁਲ।
ਕਿੱਦਾਂ ਦੀ ਗੱਲ ਹੈ?
ਐਤਵਾਰ ਦੀ ਗੱਲ, ਸੰਡੇ ਦੀ।
ਕੀ ਕਾਰਨ ਉਹਨਾਂ ਦੇ ਪੂਰੇ ਹੋਣ ਦੇ?
ਮਤਲਬ ਘਰੋਂ ਫੈਕਟਰੀ ਗਏ ਨੇ, ਫੈਕਟਰੀ 'ਚ ਮਤਲਬ ਘਰੋਂ ਜਾ ਕੇ ਛੁੱਟੀ ਕੀਤੀ 6 ਵਜੇ। ਉਹ ਮੁੰਡਾ ਆਇਆ, ਜਿਹੜਾ ਮੁੰਡਾ ਲੈ ਕੇ ਗਿਆ, ਉਹਨਾਂ ਨੇ ਲੈ ਕੇ ਗਏ ਨੇ। ਮੁੜ ਕੇ ਉਹਨਾਂ ਨੇ ਮਤਲਬ ਉਹ ਬਾਹਰ ਹੀ ਫਿਰਦੇ ਰਹੇ ਨੇ। ਹੁਣ ਮੈਨੂੰ ਨਹੀਂ ਪਤਾ ਕਿੱਥੇ ਗਏ, ਕਿੱਥੇ ਨਹੀਂ। ਮੇਰੇ ਵੱਲੋਂ ਤਾਂ ਘਰ ਮਤਲਬ ਉਹ ਘਰੇ ਕੰਮ ਤੇ ਗਏ ਸੀ।
ਕਿੰਨੇ ਕਿੰਨੇ ਕੁ ਵਜੇ ਗਏ ਕੰਮ ਤੇ ਸਵੇਰੇ?
ਸਵੇਰੇ ਚਲੇ ਗਏ 10 ਵਜੇ।
ਉਹ ਕਿਸੇ ਦੇ ਨਾਲ ਗਏ ਸੀਗੇ?
ਨਹੀਂ, ਇਕੱਲੇ ਹੀ ਗਏ ਸੀ।
ਅੱਛਾ, ਤੇ ਫੈਕਟਰੀ ਕੋਈ ਲੈ ਕੇ ਗਿਆ ਸੀ ਉਹਨਾਂ ਨੂੰ?
ਫੈਕਟਰੀ 'ਚ ਘਰੋਂ ਪੈਦਲ ਗਏ ਨੇ। ਜਦੋਂ ਆਏ ਅਸੀਂ ਵੀਡੀਓ ਕੱਢੀ ਹੈਗੀ ਆ, ਉਹ ਮੁੰਡਾ ਕੋਈ ਮੋਟਰਸਾਈਕਲ ਤੇ ਲੈ ਕੇ ਗਿਆ।
ਭੈਣ ਜੀ, ਜਦੋਂ ਫੈਕਟਰੀ 'ਚੋਂ ਲੈ ਕੇ ਗਿਆ, ਉਹਨਾਂ ਨੇ ਤੁਹਾਨੂੰ ਫੋਨ ਕੀਤਾ ਵੀ ਮੈਂ ਚੱਲਾਂ ਉਹਦੇ ਨਾਲ?
ਉਹਨਾਂ ਕੋਲ ਫੋਨ ਨਹੀਂ ਹੈਗਾ ਸੀ।
ਫਿਰ ਤੁਹਾਨੂੰ ਕਿੱਦਾਂ ਪਤਾ ਉਹ ਮੁੰਡਾ ਲੈ ਕੇ ਗਿਆ?
ਉਹ ਵੀਡੀਓ ਕਢਾਈ ਅਸੀਂ ਫੈਕਟਰੀ
ਅੱਛਾ, ਚਲੋ ਅੱਗੋਂ ਦੱਸੋ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਰਾਤੀ ਮੈਨੂੰ 11 ਵਜੇ ਫੋਨ ਆਇਆ ਸੀ। ਉਹ ਕਹਿੰਦੇ ਤੁਹਾਡਾ ਘਰ ਵਾਲਾ ਨਾ ਸਿਵਲ ਹਸਪੀਟਲ ਹੈ। ਮੈਨੂੰ ਉਹਨਾਂ ਕਿਹਾ ਭਾਬੀ, ਮੈਂ ਕਿਹਾ ਤੂੰ ਕੌਣ ਬੋਲਦਾ? ਮੇਰਾ ਘਰ ਵਾਲਾ ਤਾਂ ਕੰਮ ਤੇ ਗਿਆ ਹੋਇਆ ਵਾ। ਕਹਿੰਦੇ ਨਹੀਂ, ਉਹ ਹਸਪੀਟਲ ਸਿਵਲ। ਮੈਂ ਕਿਹਾ ਮੇਰੀ ਗੱਲ ਕਰਾ ਦਿਓ। ਮੇਰੀ ਉਹਨਾਂ ਨੇ ਗੱਲ ਨਹੀਂ ਕਰਾਈ ਹੈਗੀ। ਕਹਿੰਦੇ ਮਾੜੀ ਅੰਗੂਠੇ ਤੇ ਨਾ ਸੱਟ ਲੱਗੀ ਹੋਈ ਹੈ ਤੇ ਕਹਿੰਦੇ ਮਾੜੀ ਪੱਟੀ ਪੁੱਟੀ ਕਰਾਉਂਦੇ ਪਏ ਨੇ, ਤੁਸੀਂ ਉਹਨਾਂ ਦੇ ਸਹੁਰੇ ਦਾ ਨਾਮ ਦੱਸ ਦਿਓ। ਮੈਂ ਕਿਹਾ ਮੇਰੇ ਸਹੁਰੇ ਦਾ ਨਾਮ ਦਿਨੇਸ਼ ਕੁਮਾਰ ਹੈ। ਮੈਂ ਕਾਹਲੀ ਕਾਹਲੀ ਕਹਿ ਕੇ ਮੈਂ ਚੁੰਨੀ ਚੱਕੀ, ਮੈਂ ਚਲੀ ਗਈ ਹਸਪੀਟਲ। ਹਸਪੀਟਲ ਦੇਖਿਆ, ਜਿਨ੍ਹਾਂ ਨੇ ਦਾਖਲ ਕੀਤਾ ਵੇ, ਜਿਹੜਾ ਬੰਦਾ ਲੈ ਕੇ, ਉਹ ਬੰਦੇ ਹੈ ਨਹੀਂ ਹੈਗੇ ਸੀ। ਮੈਂ ਅੱਗੋਂ ਦੇਖਿਆ, ਮੈਂ ਦੇਖਿਆ ਰੋਣਾ ਧੋਣਾ ਚਾਲੂ ਹੋ ਗਈ। ਮੈਂ ਕਿਹਾ ਹੁਣ ਮੈਂ ਪੁੱਛਿਆ, ਮੈਂ ਕਿਹਾ ਉਹ ਮੇਰਾ ਹਸਬੰਡ ਦੇ ਜਿਹੜੇ ਛੱਡ ਕੇ ਗਏ ਬੰਦੇ, ਉਹ ਕਿੱਥੇ ਹੈਗੇ ਨੇ? ਉਹ ਕਹਿੰਦੇ ਉਹ ਤੇ ਭੱਜ ਗਏ ਨੇ। ਮਰਿਆ ਨਹੀਂ, ਮਾਰਿਆ ਗਿਆ। ਉਹ ਮਾਰਿਆ ਇੰਨੀ ਬੁਰੀ ਤਰੀਕੇ, ਨੌ ਬੰਦੇ ਸੀ, ਉਹਨੂੰ ਮਾਰਿਆ ਗਿਆ।
ਤੁਸੀਂ ਉਹ ਬੰਦੇ ਨੂੰ ਕਦੀ ਪਹਿਲੇ ਮਿਲੇ ਹੋ?
ਮੈਂ ਪਹਿਲਾਂ ਨਹੀਂ ਮਿਲੀ। ਜਿੰਨਾ ਮੇਰੀ ਲੜਾਈ ਹੋਈ ਨਾ, ਮੈਨੂੰ ਪੂਰਾ ਡਾਊਟ ਹੈ। ਉਹ ਬੰਦਾ ਦੱਸਣ ਨੂੰ ਤਿਆਰ ਹੈ, ਉਹਨੇ ਨਾਂ ਦੱਸਤਾ ਹੈ, ਲੇਕਿਨ ਪੁਲਿਸ ਵਾਲੇ ਦੀ ਜਾਣਕਾਰੀ ਹੋਣੀ ਚਾਹੀਦੀ ਹੈ।
ਹੁਣ ਇਹ ਦੱਸੋ, ਤੁਸੀਂ ਪੁਲਿਸ ਨੂੰ ਸਾਰੀ ਗੱਲ ਦੱਸੀ ਆ?
ਦੱਸੀ ਸਾਰਾ ਕੁਝ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਾਡੀ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ।
ਕੀ ਮਾਮਲਾ ਕੀ ਸੰਧੂ ਸਾਹਿਬ, ਮਾਮਲਾ ਕੀ?
ਜਿਹੜਾ ਮੁੰਡਾ ਰਾਹੁਲ ਹੈ, ਜਿਹਦੀ ਡੈਥ ਹੋਈ ਹੈ, ਉਹਨਾਂ ਦੇ ਪਰਿਜਨ ਨੇ ਧਰਨਾ ਲਾਇਆ ਸੀ ਤੇ ਜਦੋਂ ਮੈਨੂੰ ਬੁਲਾਇਆ, ਮੈਂ ਮਾਨਯੋਗ ਸੀਪੀ ਸਾਹਿਬ ਨੂੰ ਵੀ ਫੋਨ ਤੇ ਕਹਿਤਾ, WhatsApp ਵੀ ਕਰਤਾ, ਡੀਸੀਪੀ ਨਰੇਸ਼ ਡੋਗਰਾ ਜੀ ਨੂੰ ਵੀ ਕਹਿਤਾ ਔਰ ਪਰਮਿੰਦਰ ਸਿੰਘ ਥਿੰਦ ਜੀ ਨਾਲ ਵੀ ਸਾਡੀ ਗੱਲ ਹੋ ਗਈ ਹੈ। ਥਿੰਦ ਜੀ ਨੇ 2 ਦਿਨ ਹੋ ਗਏ ਕਹਿੰਦੇ ਚਾਰਜ ਲਿਆ, ਹੁਣੀ ਉਹ ਮੁੰਡੇ ਚੱਕਣ ਚੱਲੇ ਆ।
ਸੰਧੂ ਸਾਹਿਬ, 4 ਦਿਨ ਹੋ ਗਏ ਇਹਨਾਂ ਨੂੰ ਥਾਣੇ ਦੇ ਵਿੱਚ ਚੱਕਰ ਕੱਢਦੇ ਇਹਨਾਂ ਦੇ।
ਐਕਚੁਅਲੀ ਜਿਹੜਾ ਚਾਰਜ ਸੀ ਉਹ ਵਿਕਟਰ ਸਾਹਿਬ ਕੋਲ ਸੀ, ਹੁਣ ਚਾਰਜ ਇਹਨਾਂ ਨੇ ਲਿਆ ਤੇ ਕੱਲ੍ਹ ਤਾਂ ਇਹਨਾਂ ਨੇ ਚਾਰਜ ਲਿਆ ਤੇ ਉਹਨਾਂ ਨੇ ਜਦੇ ਮੁੰਡਾ ਲੈ ਲਿਆ ਵੀ ਮੈਂ ਚੱਕ ਲਿਆ। ਨਹੀਂ, ਕੋਈ ਗੱਲ ਨਹੀਂ, ਪੰਜਾਬ ਪੁਲਿਸ ਦਾ ਵਧੀਆ ਨਹੀਂ।
ਨਹੀਂ ਚੱਕ ਕੇ
ਭਾਜੀ, ਐਤਵਾਰ ਦੀ ਗੱਲ ਆ, ਸਵੇਰੇ ਕੰਮ ਤੇ ਗਿਆ ਜੀਜਾ ਮੇਰਾ, 6-7 ਵਜੇ ਮੁੰਡੇ ਲੈ ਗਏ ਉਹਨੂੰ ਫੈਕਟਰੀ ਤੋਂ, ਚੱਕ ਕੇ ਲੈ ਗਏ ਭਾਜੀ ਨਾਲ। ਸ਼ਾਮੀ ਉਹਨਾਂ ਨੇ ਰਾਤੀ 10:30, 11 ਵਜੇ ਹਸਪਤਾਲ ਛੱਡ ਗਏ ਆ। ਉਹ ਨਾ ਪੁਲਿਸ ਨੇ ਸਿਵਲ ਹਸਪਤਾਲ ਨੂੰ ਫੜਿਆ ਆ, ਉਹ ਜਮ੍ਹਾਂ ਕਰਾ ਕੇ ਚਲ ਗਏ ਆ, ਟੱਪ ਕੇ ਉੱਤੋਂ ਫੜਿਆ ਵੀ ਹੈ ਨਹੀਂ ਇਹਨਾਂ ਨੇ।
ਨਹੀਂ ਭਾਜੀ, ਦਾਖਲ ਕਰਾਇਆ, ਕੋਈ ਮਾਰ ਕੁੱਟ ਹੋਈ ਹੈ?
ਭਾਜੀ, ਮਾਰ ਕੁੱਟ ਹੋਈ ਤਾਂ ਹੀ ਛੱਡ ਗਏ ਨੇ। ਪੈਰ ਕਪਾਈ, ਸਿਰ ਤੇ ਹੱਡੀ ਫ੍ਰੈਕਚਰ ਸੀ ਉਹਦੀ, ਟੁੱਟੀ ਹੱਡੀ ਬਿਲਕੁਲ, ਸੱਟ ਵੱਜੀ ਸੀ ਭਾਜੀ। ਉੱਥੇ ਆ ਕੇ ਜਦੋਂ ਦੇਖਿਆ, ਡੈੱਡ ਕੀਤਾ ਹੋਇਆ ਸੀ ਕੋਸ਼ਿਸ਼ ਉਹਨਾਂ ਨੇ।
ਜਿਨ੍ਹਾਂ ਨੇ ਮਾਰਿਆ ਉਹ ਕੌਣ ਆ?
ਉਹ ਭਾਈ ਦੋ ਮੁੰਡੇ ਛੱਡ ਕੇ ਗਏ, ਦੱਸਦਾ ਤੁਹਾਨੂੰ ਪੂਰੀ ਸਟੋਰੀ। ਦੋ ਬੰਦੇ ਛੱਡ ਕੇ ਗਏ ਆ, ਉਹਨਾਂ ਦਾ ਨੰਬਰ ਸਾਡੇ ਕੋਲ ਸੀਗਾ, ਐਡਰੈਸ ਸਾਡੇ ਕੋਲ ਸੀਗਾ, ਅਸੀਂ ਦਿੱਤਾ ਆ। ਇੱਕ ਉਹਨਾਂ ਨੇ ਕੋਈ ਚੱਕਿਆ ਨਹੀਂ, ਕੋਈ ਐਕਸ਼ਨ ਲਿੱਤਾ ਭਾਜੀ, ਕੋਈ ਸੁਣਵਾਈ ਨਹੀਂ ਕਹਿੰਦੇ ਕੋਈ।
ਉਹ ਬੰਦੇ ਕਿੱਥੇ ਦੇ ਆ?
ਉਹ ਬੰਦੇ ਆਪਣਾ ਘਾਹ ਮੰਡੀ ਭਾਜੀ।
ਅੱਛਾ।
ਉਹ ਦੱਸਿਆ ਐਡਰੈਸ, ਜਿਹੜਾ ਇੱਕ ਹੋਰ ਦੱਸਿਆ, ਉਹ ਵੀ ਕਿਤੇ ਨਹੀਂ ਜਾ ਰਹੇ, ਇਸ ਟਾਈਮ ਬੈਠੇ ਇੱਕ ਦਿਖਾਣੇ 'ਚ।
ਤੁਹਾਡੇ ਜੀਜੇ ਨਾਲ ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਉਹਦੀ ਕੋਈ?
ਭਾਜੀ, ਇਹ ਤਾਂ ਸਾਨੂੰ ਨਹੀਂ ਪਤਾ, ਮਾੜੀ ਮੋਟੀ ਹੋਵੇ ਨਾ ਹੋਵੇ ਬਸ ਸਾਨੂੰ ਇੰਨੀ ਚੀਜ਼ ਦਾ ਨਹੀਂ ਪਤਾ, ਪਰ ਇਹ ਬੰਦਾ ਜਾਨੋਂ ਮਾਰਿਆ ਭਾਜੀ। ਇਹ ਸੱਟ ਨਹੀਂ ਮਾਰੀ ਕੋਈ ਕਿ ਮਾੜੀ ਮੋਟੀ ਸੱਟ ਮਾਰੀ ਹੋਵੇ ਬੰਦਾ ਕਹਿੰਦਾ ਠੀਕ ਹੈ ਜੀ, ਇਹ ਤੇ ਜਾਨੋਂ ਮਾਰਨਾ ਕੰਮ ਹੋਇਆ ਭਾਜੀ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਇਨਸਾਫ ਭਾਜੀ।
ਡੈਥ ਹੋਈ ਸੀਗੀ ਤੇ ਉਹ ਪਰਿਵਾਰਕ ਮੈਂਬਰ ਕਹਿੰਦੇ ਆ ਕਿ ਜਿਹੜਾ ਇਹ ਬੰਦਾ ਆ, ਇਹ ਆਪ ਨਹੀਂ ਮਰਿਆ, ਇਹਨੂੰ ਕਿਸੇ ਨੇ ਮਾਰਿਆ। ਬਸ ਉਸ ਚੀਜ਼ ਨੂੰ ਵੈਰੀਫਾਈ ਕਰਕੇ ਜੋ ਬਣਦਾ ਉਹ ਕਾਰਵਾਈ ਕਰ।
ਸਰ, ਪਰ ਉਹਨਾਂ ਦਾ ਕਹਿਣਾ ਕਿ ਅਸੀਂ 4 ਦਿਨ ਤੋਂ ਥਾਣੇ ਦੇ ਚੱਕਰ ਵੀ ਲਗਾ ਰਹੇ ਹਾਂ।
ਮੈਨੂੰ ਕੋਈ ਨਹੀਂ ਮਿਲਿਆ, ਅੱਜ ਪਹਿਲੇ ਦਿਨ ਹੀ ਮਿਲੇ ਆ 5 ਮਿੰਟ ਲਈ, ਆਹ ਹੁਣ ਹੀ ਮਿਲ ਕੇ ਆਏ।
174 ਦੀ ਕਾਰਵਾਈ ਕੀਤੀ ਹੋਈ ਉਹਨਾਂ ਨੇ।
ਉਹ ਮੈਂ ਕਿਹਾ ਮੇਰੇ ਜੋ ਬਣਦਾ ਸਭ ਕੁਝ ਹੋ ਗਿਆ, ਟੈਨਸ਼ਨ ਨਹੀਂ ਲੈਣੀ, ਠੀਕ ਹੈ।